ਸਲਾਹ ਇਹ ਕਰਨੀ ਸੀ ਵੀ ਅਨਮੋਲ ਦਾ ਨਾ ਜਨਮ ਦਿਨ ਵਾ ਕੱਲ।
ਅੱਛਾ।
ਉਹ ਵਿਚਾਰਾ ਹਰ ਵਾਰੀ ਰਹਿ ਜਾਂਦਾ ਵਾ, ਤੇ ਮੇਰਾ ਇਹ ਇਰਾਦਾ ਵਾ ਵੀ ਐਰਕੀ ਉਹਦਾ ਜਨਮ ਦਿਨ ਚੰਗੀ ਤਰ੍ਹਾਂ ਮਨਾਈਏ।
ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਹੈ ਨਾ ਉਦਾਂ ਹੀ ਕਰ ਲਓ। ਉਦਾਂ ਵੀ ਕੱਲ੍ਹ ਦਾ ਕਹਿਣ ਡਿਆ ਸੀ ਵੀ ਮੰਮਾ ਮੇਰੇ ਜਨਮ ਦਿਨ ਤੇ ਕੀ ਬਣਾਉਣਾ ਵਾ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਜੇ ਚਾਰ ਪੈਸੇ ਆਏ ਆ ਤੇ ਸਾਂਭ ਲਓ।
ਗੱਲ ਤੇ ਉਹੀ ਹੋ ਗਈ ਨਾ, ਕਿਸੇ ਦਾ ਮੂੰਹ ਲਾਲ ਵੇਖ ਕੇ ਨਾ ਇਹਨਾਂ ਨੇ ਆਪਣੇ ਚਪੇੜਾਂ ਮਾਰ ਮਾਰ ਲਾਲ ਕਰ ਲੈਣਾ।
ਬੋਲਦੇ ਨਹੀਂ। ਹਲੋ ਚਾਹ
ਲੈਂਦੀ ਜਾ, ਮੈਂ ਤਾਂ ਡੀਕਣ ਬੜੇ ਚਿਰ ਦਾ।
ਉਹ ਘਰ ਦੇ ਕੰਮ ਹੀ ਤੇ ਮੈਂ ਕਿਹਾ ਚੱਲ ਮੁਕਾ ਕੇ ਫੇਰ ਹੀ ਚਾਹ ਲੈ ਕੇ ਜਾਨੀ ਆ।
ਅੱਛਾ।
ਤੇ ਨਾਲੇ ਮੇਰੀ ਗੱਲ ਸੁਣੋ, ਮੁੰਡਾ ਬੜੇ ਦਿਨਾਂ ਦੇ ਤਰਲੇ ਡਿਆ ਵਾ ਮਾਰਨ, ਕਹਿਣ ਡਿਆ ਵਾ ਵੀ ਸਕੂਲ ਦੀ ਫੀਸ ਦੇ ਦਿਓ, ਕੱਲ੍ਹ ਉਹਦਾ ਪੇਪਰ ਆ।
ਹੂੰ। ਕਾਹਨੂੰ?
ਤੇ ਮੈਂ ਤੇ ਉਹਨੂੰ ਕਿਹਾ ਸੀ ਵੀ ਤੇਰੇ ਪਾਪਾ ਆਪੇ ਜਮ੍ਹਾਂ ਕਰਵਾਉਣਗੇ, ਤੂੰ ਅੱਜ ਸਕੂਲ ਚਲ ਜਾ। ਤੁਸੀਂ ਫੀਸ ਦੇ ਆਓ ਹਾਂ ਸਕੂਲ ਜਾ ਕੇ।
ਤੇ ਤੁਸੀਂ ਮੈਨੂੰ ਦੱਸ ਦਿੰਦੇ ਤੇ ਫੀਸ ਤੇ ਭਾਵੇਂ ਸਾਰੇ ਸਾਲ ਦੀ ਤਾਰ ਦਿੰਦੇ, ਹੁਣ ਤੇ ਮੇਰੇ ਕੋਲ ਪੈਸੇ ਵੀ ਹੈਗੇ ਸੀ।
ਮੇਰੇ ਖਿਆਲ 'ਚ ਨਹੀਂ ਨਾ ਰਿਹਾ ਹੈਗਾ, ਤੇ ਉਹਨੇ ਵੀ ਕਮਲੇ ਨੇ ਨਾ ਮੈਨੂੰ ਅੱਜ ਹੀ ਦੱਸਿਆ ਵੀ ਕੱਲ੍ਹ ਪੇਪਰ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ ਅੱਜ ਤੂੰ ਜਾ ਸਕੂਲ, ਕੱਲ੍ਹ ਤੇਰੇ ਪਾਪਾ ਆਪੇ ਦੇ ਆਉਣਗੇ।
ਤੁਸੀਂ ਕੋਈ ਗੱਲ ਨਹੀਂ, ਅੱਜ ਉਹਦੀ ਮੈਡਮ ਨੂੰ ਫੋਨ ਕਰ ਦਿਓ।
ਅੱਛਾ।
ਕਹੋ ਵੀ ਫੀਸ ਅੱਜ ਸਾਡੇ ਕੋਲ ਜਮ੍ਹਾਂ ਕਰਾਉਣੀ ਆ ਜਾਣਾ, ਤੇ ਕੱਲ੍ਹ ਅਨਮੋਲ ਹੱਥ ਸਾਰੀ ਭੇਜ ਦਿਓ ਫੀਸ ਜਿੰਨੀ ਵੀ ਹੈਗੀ।
ਚਲੋ ਕੋਈ ਨਹੀਂ ਮੈਂ ਭੇਜ ਦਾਂਗੀ।
ਠੀਕ ਆ।
ਡਿਆ ਸੀ ਕਹਿਣ, ਕਹਿੰਦਾ ਮੰਮਾ ਉਹਨਾਂ ਪੇਪਰ 'ਚ ਨਹੀਂ ਬਹਿਣ ਦੇਣਾ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਹੁਣ ਤੇ ਚੱਲ ਚਾਰ ਪੈਸੇ ਹੈਗੇ ਆ ਕੋਲ ਹਨਾ, ਆ ਮਿਲੇ ਹੀ ਇੱਕ ਦੋ ਥਾਵਾਂ ਤੋਂ ਪੈਸੇ, ਤੇ ਕੋਈ ਗੱਲ ਨਹੀਂ ਉਹਨੂੰ ਕਹੋ ਤਾਰ ਤੋਂ ਲੈ ਫੀਸ, ਕੋਈ ਗੱਲ ਨਹੀਂ ਹੈ।
ਹਾਂਜੀ ਠੀਕ ਹੈ। ਹਾਂਜੀ ਠੀਕ ਹੈ।
ਇੱਕ ਸਲਾਹ ਮੈਂ ਹੋਰ ਕਰਨੀ ਸੀ ਤੁਹਾਡੇ ਨਾਲ, ਇੱਥੇ ਆਓ ਸ਼ਾਮੀ ਮਾੜਾ ਜਿਹਾ।
ਹਾਂਜੀ ਦੱਸੋ।
ਸਲਾਹ ਇਹ ਕਰਨੀ ਸੀ ਵੀ ਅਨਮੋਲ ਦਾ ਨਾ ਜਨਮ ਦਿਨ ਵਾ ਕੱਲ੍ਹ।
ਅੱਛਾ।
ਉਹ ਵਿਚਾਰਾ ਹਰ ਵਾਰੀ ਰਹਿ ਜਾਂਦਾ ਵਾ, ਤੇ ਮੇਰਾ ਇਹ ਇਰਾਦਾ ਵਾ ਵੀ ਐਰਕੀ ਉਹਦਾ ਜਨਮ ਦਿਨ ਚੰਗੀ ਤਰ੍ਹਾਂ ਮਨਾਈਏ। ਚੱਲ ਅੱਗੇ ਤੇ ਕੋਈ ਨਹੀਂ ਹੁੰਦਾ ਪੈਸਾ ਕੋਲ, ਤੇ ਹਰ ਵਾਰੀ ਹੱਥ ਘੁੱਟ ਛੜੀਦਾ ਸੀਗਾ, ਤੇ ਹੁਣ ਜਦੋਂ ਮਹਾਰਾਜ ਨੇ ਦਿੱਤੇ ਆ ਤੇ ਫਿਰ ਖਰਚ ਵੀ ਲੈਣੇ ਚਾਹੀਦੇ ਆ।
ਕੋਈ ਗੱਲ ਨਹੀਂ। ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਹੈ ਨਾ ਉਦਾਂ ਹੀ ਕਰ ਲਓ। ਉਦਾਂ ਵੀ ਕੱਲ੍ਹ ਦਾ ਕਹਿਣ ਡਿਆ ਸੀ ਵੀ ਮੰਮਾ ਮੇਰੇ ਜਨਮ ਦਿਨ ਤੇ ਕੀ ਬਣਾਉਣਾ ਵਾ, ਤੇ ਨਾਲੇ ਉਹਨੂੰ ਕੁਛ ਲਿਆ ਦਿਓ, ਸਕੂਲ ਲੈ ਜਾਊਗਾ ਤੇ ਆਪਣੇ ਹਿਸਾਬ ਨਾਲ ਵੇਖ ਲਿਓ ਹੋਰ ਕੀ ਕਰਨਾ ਹੈ।
ਕੋਈ ਗੱਲ ਨਹੀਂ, ਆਪਾਂ ਇਦਾਂ ਕਰਦੇ ਆ ਨਾ, ਬਹੁਤੇ ਹੋਰ ਕਿਸੇ ਨੂੰ ਕੀ ਸੱਦਣਾ ਵਾ, ਆਪਣੇ ਘਰ ਦੇ ਜੀ ਹੋ ਗਏ, ਤੇ ਉਹਦਾ ਮੰਮੀ ਨੂੰ ਮਾੜਾ ਜਿਹਾ ਕਹਿ ਛੜਿਓ ਕਿ ਵੀ ਕੱਲ੍ਹ ਹੀ ਮਨਾਉਣਾ ਅਨਮੋਲ ਦਾ ਜਨਮ ਦਿਨ, ਤੇ ਨਾਲੇ ਉਧਰੋਂ ਤਾਇਆ ਜੀ ਹੁਣੀ ਆ ਜਾਣਗੇ, ਤੇ ਮਾਮੇ ਹੁਣਾਂ ਨੂੰ ਸੱਦ ਲਓ, ਫਿਰ ਹੋਰ ਕਿੰਨੇ ਆਉਣਾ।
ਕਹਿ ਦਾਂਗੀ ਕੋਈ ਨੀ। ਆਹੋ ਚਲੋ ਇੱਦਾਂ ਕਰ ਲਓ।
ਹੂੰ
ਇਹ ਆ ਵੀ ਚੱਲ ਨਿਆਣੇ ਦੇ ਮਨ 'ਚ ਖੁਸ਼ੀ ਦੀ ਹੁੰਦੀ ਆ, ਤੇ ਹਰ ਵਾਰੀ ਰਹਿ ਜਾਂਦਾ, ਤੁਹਾਡੀ ਗੱਲ ਸਹੀ ਹੈ।
ਹੂੰ ਤੇ ਦਲਜੀਤ ਨੂੰ ਵੀ ਕਹਿ ਦਿਓ ਮਾੜਾ ਜਿਹਾ, ਉਹ ਤੇ ਮੈਂ ਚੱਲ ਕਹਿ ਦੂੰਗਾ, ਸੰਦੀਪ ਨੂੰ ਤੁਸੀਂ ਕਹਿ ਦਿਓ।
ਕੋਈ ਨਹੀਂ ਮੰਮੀ ਨੂੰ ਮੈਂ ਕਹਿ ਦੂੰਗੀ ਤੇ ਪੁੱਛ ਲੂੰਗੀ ਵੀ ਸੰਦੀਪ ਨੂੰ ਤੁਸੀਂ ਕਹੋਗੇ ਕਿ ਮੈਂ ਕਵਾਂ, ਹਨਾ।
ਹੂੰ ਕੋਈ ਗੱਲ ਨਹੀਂ, ਵਿਚਾਰਾ ਖੁਸ਼ ਹੀ ਹੋਊਗਾ ਮਹਾਂ, ਹਰ ਵਾਰੀ ਰਹਿ ਜਾਂਦਾ ਵਾ, ਤੇ ਮੇਰੇ ਵੀ ਐਰਕੀ ਮਨ ਚ ਆਉਣ ਡਿਆ ਸੀਗਾ, ਤੇ ਚੱਲ ਜੇ ਧੀਆਂ ਪੁੱਤਾਂ ਵਾਸਤੇ ਨਹੀਂ ਕਰਨਾ ਤੇ ਕਿਹਦੇ ਵਾਸਤੇ ਕਰਨਾ ਬੰਦੇ ਨੇ।
ਹੋਰ ਹੋਰ ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹਿ ਦਿੰਦੀ ਆ ਤੇ ਸੰਦੀਪ ਨੂੰ ਵੀ ਚੱਲ ਆਪਣੇ ਮੂੰਹੋਂ ਕਹਿ ਹੀ ਦਊਂਗੀ।
ਤੁਸੀਂ ਫਿਰ ਐਂ ਕੰਮ ਕਰੋ, ਮੰਮੀ ਵੱਲ ਜਾਓ ਸਿੱਧੇ ਤੇ ਉਹਨਾਂ ਨੂੰ ਦੱਸ ਦਿਓ, ਮੁੜ ਕੇ ਕਹਿਣਗੇ ਵੀ ਮੈਨੂੰ ਤਾਂ ਟਾਈਮ ਦੇ ਟਾਈਮ ਦੱਸਿਆ, ਤੁਹਾਨੂੰ ਪਤਾ ਗੱਲਾਂ ਬਣਾਉਣ ਚ ਬੜੇ ਸ਼ੇਰ ਵਾ।
ਚਲੋ ਕੋਈ ਨਹੀਂ ਮੈਂ ਦੱਸ ਦੂੰ।
ਆਹ ਦੱਸ ਦਿਓ ਜਾ ਕੇ।
ਚੱਲ ਯਾਰ, ਮੁੰਡੇ ਦਾ ਜਨਮ ਦਿਨ ਮਨਾਵਾਂਗੇ ਨਾ, ਅਗਲਾ ਖੁਸ਼ ਹੋਊਗਾ। ਹਰ ਵਾਰੀ ਵਿਚਾਰਾ ਰਹਿ ਹੀ ਜਾਂਦਾ ਵਾ ਤੇ ਕਹਿੰਦਾ ਵੀ ਨਹੀਂ ਗਾ ਡਰਦਾ। ਕੋਈ ਨਹੀਂ, ਅਨਮੋਲ ਨੂੰ ਵੀ ਕੱਲ ਸਰਪ੍ਰਾਈਜ਼ ਹੀ ਮਿਲੂਗਾ ਫਿਰ।
ਹਾਂਜੀ ਭੈਣ ਜੀ, ਠੀਕ ਠਾਕ ਵਧੀਆ। ਹਾਂ, ਕਰਦਾ ਵਾ ਜੋਬਨ ਵੀ ਆਪਣਾ ਕੰਮ। ਜਾਂਦੇ ਦੋਵੇਂ ਜੀ ਡਿਊਟੀ ਤੋਂ ਵੀ। ਹਾਂਜੀ, ਚਲੋ ਠੀਕ ਆ ਭੈਣ ਜੀ, ਬਾਅਦ ਚ ਕਰਦੀ ਤੁਹਾਨੂੰ ਫੋਨ ਮੈਂ। ਓਕੇ।
ਮੰਮੀ ਜੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕਾਹਦੀ ਗੱਲ ਕਰਨੀ ਆ?
ਅਨਮੋਲ ਦਾ ਨਾ ਕੱਲ ਜਨਮ ਦਿਨ ਆ ਤੇ ਇਹਨਾਂ ਦਾ ਇਰਾਦਾ ਸੀ ਕਿ ਅਨਮੋਲ ਦਾ ਜਨਮ ਦਿਨ ਜਿਹੜਾ ਨਾ ਮਨਾ ਲਈਏ।
ਮੇਰੀ ਗੱਲ ਸੁਣ ਜੋਤ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਜੇ ਚਾਰ ਪੈਸੇ ਆਏ ਆ ਤੇ ਸਾਂਭ ਲਓ, ਕੱਲ ਨੂੰ ਨਿਆਣੇ ਦੇ ਕੰਮ ਆਉਣਗੇ। ਆ ਜਿਹੜੇ ਫਜ਼ੂਲ ਖਰਚੇ ਆ ਨਾ, ਇਹ ਬੰਦ ਕਰੋ ਆਪਣੇ।
ਮੰਮੀ ਜੀ, ਹਰ ਵਾਰੀ ਕਹਿੰਦਾ ਵਾ ਮੰਮਾ ਮੈਂ ਆਪਣਾ ਜਨਮ ਦਿਨ ਮਨਾਉਣਾ ਵਾ ਤੇ ਵਿਚਾਰਾ ਰਹਿ ਜਾਂਦਾ ਆ, ਤੇ ਹੁਣ ਤੇ ਉਹਨੇ ਕਹਿਣਾ ਹੀ ਛੱਡਤਾ ਵਾ।
ਮੇਰੀ ਗੱਲ ਸੁਣ, ਤੁਹਾਡਾ ਕੀ ਇਰਾਦਾ ਵਾ, ਰਿਸ਼ਤੇਦਾਰ ਵੀ ਸੱਦ ਕੇ?
ਨਹੀਂ ਨਹੀਂ ਮੰਮੀ ਜੀ, ਰਿਸ਼ਤੇਦਾਰ ਕਿਉਂ ਸੱਦਣੇ ਆ? ਆ ਤਾਈ ਜੀ ਹੁਣਾਂ ਨੂੰ ਕਹਿ ਲਾਂਗੇ ਤੇ ਆਪਾਂ ਆਪਣੇ ਘਰ ਦੇ ਜੀ ਹੋ ਜਾਂਗੇ, ਤੇ ਜਾਂ ਫਿਰ ਮਾਮਾ ਜੀ ਹੁਣਾਂ ਨੂੰ ਕਹਿ ਲਾਂਗੇ, ਹੋਰ ਕਿਹਨਾਂ ਨੂੰ ਸੱਦਣਾ ਵਾ?
ਮੈਂ ਤਾਂ ਤੁਹਾਨੂੰ ਇਹੋ ਗੱਲ ਕਹਿਨੀ ਆ, ਜੇ ਉਹ ਕਹਿੰਦਾ ਨਾ ਜਨਮ ਦਿਨ ਮਨਾਉਣਾ ਵਾ ਤਾਂ ਕੋਈ ਗੱਲ ਨਹੀਂ, ਆਪਾਂ ਘਰ ਦੇ ਚਾਰ ਪੰਜ ਹੀ ਹੈਗੇ ਆ ਤੇ ਇਦਾਂ ਹੀ ਮਨਾ ਲਾਂਗੇ। ਜੇ ਬਾਹਰੋਂ ਭੈਣ ਭਰਾ ਸੱਦੇ, ਪਹਿਲਾਂ ਚਾਹ ਪਾਣੀ ਦਾ ਖਰਚਾ ਕਰੋਗੇ, ਫਿਰ ਰੋਟੀ ਪਾਣੀ ਬਣਾਓਗੇ।
ਕੋਈ ਗੱਲ ਨਹੀਂ ਮੰਮੀ ਜੀ, ਬੱਚਿਆਂ ਵਾਸਤੇ ਤੇ ਕਰੀਦਾ ਹੀ ਆ, ਤੇ ਨਾਲੇ ਹੁਣ ਹੀ ਆ ਸਾਡੇ ਕੋਲ ਵੀ ਚਾਰ ਪੈਸੇ ਆਏ ਆ। ਜੇ ਰੱਬ ਨੇ ਹੱਥ ਸੌਖਾ ਕੀਤਾ ਆ ਤੇ ਬੱਚੇ ਦੀ ਖੁਸ਼ੀ ਤੋਂ ਵੱਧ ਕੀ ਹੋ ਸਕਦਾ ਆ?
ਆਹੋ, ਹੁਣ ਪੈਸੇ ਆਉਣ ਡੈ ਪਏ ਆ ਨਾ, ਹੁਣ ਖੰਭ ਲੱਗ ਗਏ ਆ। ਹੁਣ ਬੱਚਿਆਂ ਦੀਆਂ ਖੁਸ਼ੀਆਂ ਵੇਖੋ, ਗਾੜੀ ਨਾ ਵੇਖਿਓ ਤੇ ਕੋਈ ਕੰਮ ਕਾਰ ਹੋਰ ਵੀ ਵਧਾਉਣਾ ਵਾ।
ਚਲੋ ਮੰਮੀ ਜੀ, ਇਹ ਮੈਨੂੰ ਕਹਿੰਦੇ ਸੀ ਕਿ ਮੰਮੀ ਨੂੰ ਦੱਸ ਦਿਓ ਮਾੜਾ ਜਿਹਾ, ਮੈਂ ਤੁਹਾਨੂੰ ਦੱਸਤਾ ਵਾ, ਬਾਕੀ ਤੁਸੀਂ ਇਹਨਾਂ ਨੂੰ ਕਹਿ ਦਿਓ ਜੋ ਵੀ ਜਿੱਦਾਂ ਵੀ ਕਰਨਾ ਹੈ।
ਚੱਲ ਮੈਂ ਵੀ ਕਹਿ ਦੂੰਗੀ ਤੇ ਤੂੰ ਵੀ ਮੇਰਾ ਸੁਣਾ ਦੇ ਦੀ ਵੀ ਆਹ ਫਜ਼ੂਲ ਖਰਚੇ ਕਰਨੇ ਨਾ ਬੰਦ ਕਰ ਦੇ। ਜੇ ਕੰਮ ਤੇਰਾ ਨਾ ਚੱਲਣ ਲੱਗ ਹੀ ਪਿਆ ਵਾ ਨਾ, ਤੇ ਲੋਕਾਂ ਦੀਆਂ ਨਜ਼ਰਾਂ ਵਿੱਚ ਨਾ ਆ, ਜੀਰ ਕੇ ਖਾਵੇ ਹੁਣ।
ਚਲੋ ਕੋਈ ਨਹੀਂ ਮੰਮੀ, ਮੈਂ ਕਹਿ ਦਿੰਦੀ।
ਮੂੰਹ ਚੁੱਕਿਆ ਤੇ ਮੰਮੀ ਵੱਲ ਆ ਗਈ ਆ, ਜਨਮ ਦਿਨ ਮਨਾਉਣਾ ਵਾ, ਇਹ ਉਹਨੂੰ ਬੜੀ ਰੀਝ ਵਾ। ਤੇ ਕੋਈ ਗੱਲ ਨਹੀਂ, ਅਸੀਂ ਵੀ ਤੇ ਇਹਨਾਂ ਦੇ ਮਨਾਉਂਦੇ ਹੀ ਰਹੇ ਆ। ਪਕੌੜੇ ਚਾਰ ਕੱਢੋ ਤੇ ਜਨਮ ਦਿਨ ਹੀ ਆ, ਰਿਸ਼ਤੇਦਾਰ ਸੱਦ ਕੇ ਜ਼ਿਆਦੀ ਗੱਲ ਹੋਣੀ ਆ। ਨਾਲੇ ਮੈਨੂੰ ਪਤਾ ਵਾ, ਆਂਦੀ ਹੋਣੀ ਆ ਮੇਰੇ ਪੇਕੇ ਆਉਣ ਤੇ ਉਹਨਾਂ ਨੇ ਨੰਗਾ ਨੇ ਕੀ ਲੈ ਕੇ ਆਉਣਾ ਵਾ। ਹੱਦ ਵਾਲੀ ਗੱਲ ਵਾ। ਚੰਗਾ ਤੇ ਮੇਰਾ ਮੁੰਡਾ ਨੀਗਾ, ਇਹਨੂੰ ਮੈਂ ਕੀ ਕਵਾਂ, ਆ ਲੈਣ ਦੇ ਘਰ ਉਹਨੂੰ ਜਰੀ ਕੁ, ਉਹਦਾ ਤਾਂ ਜਨਮ ਦਿਨ ਮੈਂ ਮਨਾਉਂਦੀ ਆ। ਇੱਕ ਗੱਲ ਹੋਰ ਵਾ, ਮੈਂ ਵੀ ਇਹਨਾਂ ਨਾਲ ਬੁਰੀ ਕਿਉਂ ਬਣਨਾ ਵਾ? ਜੇ ਪੈਸੇ ਨਹੀਂ ਜੋੜਨੇ ਤੇ ਨਾ ਜੋੜਨ, ਨਾਲੋਂ ਨਾਲ ਖਰਚੀ ਜਾਣ ਤੇ ਮੁੜ ਕੇ ਆਲੇ ਦੁਆਲੇ ਵੇਖਣਗੇ, ਮੁੜ ਕੇ ਦਲਜੀਤ ਦੀਆਂ ਰੀਸਾਂ ਕਰਨੀਆਂ ਵਾ ਵੀ ਉਹਦੇ ਕੋਲ ਇੰਨੇ ਪੈਸੇ ਆ, ਉਹ ਆ ਚੀਜ਼ ਲਿਆਉਂਦਾ ਵਾ, ਮੈਂ ਵੀ ਲੈ ਕੇ ਆਵਾਂ। ਚੱਲ ਕੋਈ ਨਹੀਂ, ਇਹਨਾਂ ਨੂੰ ਕਹਿ ਦਿੰਨੀ ਆ ਜਿਹਨੂੰ ਵੀ ਸੱਦਣਾ ਸੱਦ ਲਓ, ਤੇ ਨਾਲੇ ਮੈਂ ਵੇਖੂੰਗੀ ਨਾ ਨਾਨਕੇ ਕੀ ਕੈਂਠਾ ਪਾ ਕੇ ਜਾਂਦੇ ਆ, ਜਿਹੜਾ ਜਨਮ ਦਿਨ ਇਹ ਮਨਾਉਣ ਡਏ ਆ।
ਹਾਂਜੀ ਹਾਂਜੀ ਮੰਮੀ, ਅੱਜ ਛੁੱਟੀ ਸੀ। ਹਾਂਜੀ, ਕੰਮ ਕੋਈ ਹੈ ਨਹੀਂ, ਵਿਹਲੇ ਬਸ ਬੈਠੇ ਆ ਕੋਠੇ ਤੇ ਧੁੱਪੇ। ਹਾਂਜੀ, ਹੋਰ ਤੁਸੀਂ ਸੁਣਾਓ?
ਠੀਕ ਆ, ਚਲੋ ਠੀਕ ਆ ਮੰਮੀ, ਫਿਰ ਮੈਂ ਕਰੂੰਗੀ ਰਾਤ ਨੂੰ। ਚਲੋ ਠੀਕ, ਓਕੇ।
ਮੰਮੀ ਦਾ ਫੋਨ ਹੀ?
ਹਾਂਜੀ ਹਾਂਜੀ, ਪਿੰਡੋਂ ਫੋਨ ਆਉਣ ਡਿਆ ਸੀ।
ਠੀਕ ਠਾਕ ਆ?
ਠੀਕ ਠਾਕ ਸਾਰੇ।
ਅੱਛਾ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ।
ਪੁੱਛਣ ਡੇ। ਕਿਹੜੀ ਗੱਲ ਕਰਨੀ?
ਗੱਲ ਕਾਹਦੀ ਕਰਨੀ ਸੀ?
ਉੱਪਰ ਹੋ ਜਾਓ, ਕੋਈ ਗੱਲ ਨਹੀਂ ਤੁਸੀਂ।
ਜੋਤ ਆਈ ਸੀ ਮੇਰੇ ਵੱਲ।
ਅੱਛਾ।
ਇਹ ਮੰਮੀ ਜੀ ਅਨਮੋਲ ਦਾ ਜਨਮ ਦਿਨ ਆ ਕੱਲ ਨੂੰ, ਤੇ ਮੇਰਾ ਇਰਾਦਾ ਵਾ ਵੀ ਮਨਾ ਲਈਏ, ਜਿੱਦ ਬੜੀ ਕਰਨ ਡਿਆ ਵਾ।
ਅੱਛਾ। ਠੀਕ ਆ।
ਬੰਦਾ ਇਹਨੂੰ ਪੁੱਛੇ ਵੀ ਜੇ ਚਾਰ ਪੈਸੇ ਹੱਥ ਵਿੱਚ ਆਏ ਆ ਤੇ ਰੱਖ ਲਓ ਤੁਸੀਂ ਸਾਂਭ ਕੇ।
ਹਾਂ ਤਾਂ ਸਾਂਭ ਕੇ ਰੱਖ ਲਓ।
ਨਾ, ਮੈਂ ਹਾਂ ਪਹਿਲਾਂ ਤਾਂ ਮੈਂ ਡੱਕਿਆ, ਫੇਰ ਮੇਰੇ ਦਿਮਾਗ ਨੇ ਕੰਮ ਕੀਤਾ। ਮੈਂ ਕਿਹਾ ਮੈਨੂੰ ਡੱਕਣ ਦੀ ਕੀ ਲੋੜ ਵਾ, ਸਗੋਂ ਮਨਾਉਣ ਦੇ ਜਨਮ ਦਿਨ। ਕਹਿਣ ਡਈ ਆ ਨਾਨਕੇ ਵੀ ਆਉਣੇ ਆ, ਫਲਾਣੇ ਨੂੰ ਵੀ ਸੱਦਣਾ ਵਾ, ਨਾਲੇ ਵੇਖਾਂਗੇ ਨਾਨਕੇ ਕੀ ਲੈ ਕੇ ਆਉਂਦੇ ਆ।
ਹੂੰ।
ਆਪਾਂ ਤੇ ਦੋਵੇਂ ਜਾਣੀਆਂ ਤਮਾਸ਼ਾ ਵੇਖਾਂਗੇ, ਟਾਈਮ ਨਾਲ ਤਿਆਰ ਬਿਆਰ ਹੋ ਜਾਂਗੇ ਆਪਾਂ।
ਗੱਲਾਂ ਤੇ ਬ- ਗੱਲਾਂ ਤੇ ਬੜੀਆਂ ਕਰਦੀ, ਵੇਖਦੇ ਭਲਾ ਕੀ ਲਿਆਉਂਦੇ ਆ।
ਆਹੋ, ਇਹ ਉਹ ਕਹਿਣ ਡਏ ਸੀ। ਮੈਂ ਪਹਿਲਾਂ ਤੇ ਕਿਹਾ, ਮੈਂ ਕਿਹਾ ਥੋੜੇ ਪਕੌੜੇ ਕੱਢ ਲਾ, ਆਪਾਂ ਚਾਰ ਪੰਜ ਜਾਣੇ ਹੈਗੇ ਆ ਤੇ ਕੋਈ ਨੀ ਘਰੇ ਮਨਾ ਲਾਂਗੇ।
ਹੂੰ।
ਮੰਮੀ ਜੀ ਕਦੋਂ ਦਾ ਹੀ ਕਹਿੰਦਾ ਵਾ, ਹੁਣ ਤੇ ਚਾਰ ਪੈਸੇ ਹੱਥ 'ਚ ਹੈਗੇ ਆ, ਜੇ ਬੱਚੇ ਦੀ ਰੀਝ ਨਾ ਕੀਤੀ ਤੇ ਕਮਾਈ ਕਰਨ ਦਾ ਕੀ ਫਾਇਦਾ ਵਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕਰ ਲਓ ਫਿਰ ਮਰਜ਼ੀਆਂ ਆਪਣੀਆਂ।
ਤਾਂ ਹੀ ਤੇ ਮੰਮੀ ਕਹਿੰਦੀ ਆ ਮੈਂ ਅੱਡ ਹੋ ਜਾ, ਖੁੱਲਾ ਖਰਚਾ ਕਰਿਆ ਕਰਾਂ।
ਇਹੋ ਹੀ ਗੱਲ ਵਾ ਕਿ ਮੈਂ ਇਹ ਕਹਿਣ ਡਈ ਆ ਵੀ ਵੇਖ ਭਲਾ ਵੀ ਤੈਨੂੰ ਕਹਿੰਦੀ ਆ ਵੀ ਜਾਂ ਕੱਲ ਸੰਦੀਪ ਛੁੱਟੀ ਕਰ ਲਿਓ ਤੁਸੀਂ।
ਹੂੰ। ਅੱਛਾ, ਨਹੀਂ ਮੇਰੇ ਵੱਲ ਤਾਂ ਨਹੀਂ ਆਈ ਹਜੇ।
ਅਜੇ ਨਹੀਂ ਆਈ?
ਹਜੇ ਨਹੀਂ ਆਈ।
ਭਲਾ ਵੇਖ ਤੂੰ, ਜੇ ਤੇ ਤੇਰੇ ਵੱਲ ਆਊਗੀ ਤੇ ਤੂੰ ਸਗੋਂ ਛੁੱਟੀ ਕਰ ਲਈ।
ਕੋਈ ਗੱਲ। ਹੂੰ ਹੂੰ।
ਵੇਖਾਂਗੇ ਤਾਂ ਸਹੀ ਜਿਹੜੇ ਭੈਣ ਭਰਾ ਸੱਦਦੇ ਕੀ ਲੈ ਕੇ ਆਉਂਦੇ ਆ, ਹਨਾ।
ਆਹੋ, ਵੇਖਣਾ ਤਾਂ ਹੈਗਾ ਹੀ ਆ। ਇਹਨਾਂ ਨੇ ਇਦਾਂ ਹੀ ਝਾੜ ਲੈਣੇ ਮੰਮੀ ਪੈਸੇ ਜਿਹੜੇ ਚਾਰ ਹੈਗੇ ਆ।
ਚੱਲ ਜਾੜਨ ਦੇ, ਮੁੜ ਕੇ ਤੁਹਾਡੇ ਵੱਲ ਵੇਖ ਕੇ ਸੜਿਆ ਕਰਨਾ ਵਾ।
ਚੱਲ ਸਾਨੂੰ ਕੀ ਲੋੜ ਆ, ਕਰਨ ਜੋ ਕਰਨਾ ਵਾ।
ਪੁੱਤ ਮੇਰਾ ਤੇ ਸਮਝਾਉਣ ਦਾ ਫਰਜ਼ ਸੀ, ਮੈਂ ਇਹਨੂੰ ਸਮਝਾਇਆ ਵੀ ਫਜ਼ੂਲ ਖਰਚੇ ਨਾ ਕਰੋ, ਪਰ ਉਹ ਨਹੀਂ ਮੰਨਦੀ।
ਹਾਂਜੀ। ਰਹਿਣ ਦੋ ਮੰਮੀ, ਤੁਸੀਂ ਵੀ ਨਾ ਸਮਝਾਇਆ ਕਰੋ, ਜੋ ਕਰਦੀ ਕਰਨ ਦੋ।
ਚੱਲ ਮੈਂ ਤੇ ਫਿਰ ਕਿਹਾ, ਮੈਂ ਕਿਹਾ ਮਨਾ ਲਓ ਮਨਾਉਣਾ ਤੇ।
ਮਨਾਉਣ ਦੋ, ਕੋਈ ਗੱਲ ਨਹੀਂ।
ਆਹੋ, ਤੇ ਦਲਜੀਤ ਨੂੰ ਵੀ ਕਵੀਂ ਪਹਿਲਾਂ ਵੇਖੋ ਵੀ ਕਹਿੰਦੇ ਆ, ਤੇ ਦੋਵੇਂ ਜਾਣੇ ਕਰ ਲਓ ਛੁੱਟੀ ਸਵੇਰੇ।
ਕਹਿੰਦੀ ਆ ਕਿ ਨਹੀਂ ਕਹਿੰਦੀ? ਆਹੋ, ਜੇ ਕਹੂਗੀ ਤੇ ਫੇਰ ਹੀ ਆ।
ਆਹੋ, ਨਹੀਂ ਕਹੂਗੀ, ਕੋਈ ਗੱਲ ਨਹੀਂ ਆ ਜਾਊਗੀ, ਕਹਿਣਾ ਤੇ ਹੈ ਹੀ ਆ ਤੁਹਾਨੂੰ।
ਹਜੇ ਤੱਕ ਹਜੇ ਤੱਕ ਤੇ ਆਈ ਨਹੀਂ ਆ। ਆਹੋ, ਕਹਿਣਾ ਤੇ ਹੈਗਾ ਹੀ ਇਹਨੇ।
ਆਹੋ, ਤੇ ਅਜੇ ਤੇਰੇ ਡੈਡੀ ਨੂੰ ਵੀ ਨਹੀਂ ਪਤਾ ਵੀ ਆਹ ਕੰਮ ਕਰਨਾ।
ਅੱਛਾ।
ਤੇਰੀ ਮਾਸੀ ਦਾ ਫੋਨ ਆਉਣ ਡਿਆ ਸੀ ਤੇ ਮੇਰੇ ਲਾਗੇ ਹੌਲੀ ਜਿਹੀ ਆਣ ਕੇ ਬਹਿ ਗਈ।
ਇਹਨਾਂ ਨੇ ਆਪਸ ਵਿੱਚ ਸਲਾਹ ਕਰ ਲਈ ਆ।
ਦੋਵਾਂ ਜੀਆਂ ਨੇ ਸਲਾਹ ਕੀਤੀ ਆ। ਦੱਸ ਇੰਨੇ ਚਿਰ ਦਾ ਮੁੰਡਾ ਹੋ ਗਿਆ ਵਾ, ਅੱਗੇ ਵੀ ਤੇ ਜਨਮ ਦਿਨ ਮਨਾਉਂਦੇ ਹੀ ਹਾਂ। ਗੁਰੂ ਮਹਾਰਾਜ ਦੇ ਘਰ ਜਾਣਾ, ਡੱਬਾ ਚੜਾਉਣਾ, ਚੱਲ ਘਰ ਪਕੌੜੇ ਚਾਰ ਕੱਢ ਲੈਣੇ ਤੇ ਜਨਮ ਦਿਨ ਮਨਾਇਆ ਗਿਆ। ਹੁਣ ਆਂਦੀ ਮੈਂ ਭੈਣ ਭਰਾ ਸੱਦਣੇ ਆ। ਜਦੋਂ ਮੁੰਡੇ ਨੇ ਪੱਗ ਬੰਨਣੀ ਸੀ ਉਦੋਂ ਤੇ ਨਾਨਕਿਆਂ ਨੂੰ ਲੱਭਾ ਨਾ ਵੀ ਮੁੰਡਾ ਹੁਣ ਸਿਆਣਾ ਹੋਇਆ ਵਾ, ਕਹਿਣ ਡਿਆ ਮੈਂ ਪੱਗ ਬੰਨਣੀ ਤੇ ਪੱਗ ਹੀ ਲੈ ਕੇ ਦੇ ਆਈਏ। ਹੁਣ ਜਨਮ ਦਿਨ ਤੇ ਉਹਨਾਂ ਨੂੰ ਸੱਦਣ ਡਈ ਆ, ਪੱਗ ਤੇ ਉਹਨੂੰ ਘਰੋਂ ਅਸੀਂ ਲੈ ਕੇ ਦਿੱਤੀ ਸੀ ਧੀਏ।
ਤੁਹਾਨੂੰ ਨਹੀਂ ਪਤਾ ਮੰਮੀ ਜੀ, ਸਾਨੂੰ ਸਾੜਨ ਦਾ ਕਰਕੇ ਡਈ ਆ ਮਨਾਉਣ ਜਨਮ ਦਿਨ ਹੋਣੇ।
ਕਿ ਇਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੇ ਕੋਲ ਚਾਰ ਪੈਸੇ ਹੈਗੇ ਆ।
ਨਾ ਨਾ ਧੀਏ, ਤੁਸੀਂ ਕਿਉਂ ਸੜਨਾ ਵਾ? ਮਹਾਰਾਜ ਨੇ ਤੁਹਾਨੂੰ ਵੀ ਸਭ ਕੁਝ ਦਿੱਤਾ ਵਾ। ਅਗਮ ਦਾ ਜਨਮ ਦਿਨ ਆਊਗਾ ਨਾ, ਅਸੀਂ ਇਹ ਤੋਂ ਵੀ ਵਧੀਆ ਮਨਾਵਾਂਗੇ ਫਿਰ।
ਨਹੀਂ ਨਹੀਂ, ਅਸੀਂ ਤੇ ਧੂਮ ਧਾਮ ਨਾਲ ਮਨਾਉਣਾ ਵਾ, ਇਹਨਾਂ ਵਾਂਗੂ ਥੋੜੀ ਕਰਨਾ ਵਾ।
ਆਹੋ, ਪਹਿਲਾਂ ਵੇਖੀਏ ਸਹੀ ਕਰਦੀ ਕੀ ਆ, ਕੀ ਲਿਆਉਂਦੀ ਆ, ਕਿਹਨੂੰ ਸੱਦਦੀ ਆ।
ਚਲੋ ਕਰਨ ਦੋ ਜੋ ਕਰਦੀ ਆ, ਆਪੇ ਸਲਾਹ ਕੀਤੀ, ਆਪੇ ਕਰਨ ਜੋ ਕਰਨਾ ਵਾ।
ਆਹੋ,
ਅਸੀਂ ਤੇ ਨਹੀਂ ਕੁਝ ਵੀ ਕਰਨਾ, ਤੁਸੀਂ ਵੀ ਕੰਮ ਕੁੰਮ ਨਾ ਕਰਿਓ ਬਹੁਤਾ।
ਨਹੀਂ ਆਪੇ ਕਰਨਗੇ ਕਿ ਨਾ। ਮੈਂ ਇਹਨਾਂ ਕੰਮ ਕਰਾਉਣ ਡਈ ਆ,
ਹੋਰ ਤੁਹਾਨੂੰ ਰਸੋਈ 'ਚ ਵਾੜ ਛੱਡੇ ਤੁਸੀਂ, ਮੰਮੀ ਕੰਮ ਕਰ ਦੋ, ਮੈਂ ਆਹ ਕਰ ਲਾਂ ਉਹ ਕਰ ਲਾਂ।
ਮੈਂ ਨਹੀਂ ਵੜਨਾ ਰਸੋਈ ਦੇ ਵਿੱਚ।
ਚੁੱਪ ਕਰਕੇ ਬੈਠੇ ਰਹੋ ਤਿਆਰ ਹੋ ਕੇ।
ਮੈਂ ਤਾਂ ਸਿਰ ਰਜਾਈ ਲੈ ਕੇ ਲੰਮੇ ਪਈ ਰਹਿਣਾ ਵੀ ਮੈਨੂੰ ਤਾਂ
ਹੋਰ ਜੇ ਕਹੂਗੀ ਮਾੜਾ ਮੋਟਾ ਹੱਥ ਮਾਰ ਕੇ ਤੇ ਚਲੋ ਵੀ,
ਇਦਾਂ ਹੀ ਕਰਨੀ ਆ ਕਿ ਆਹ ਆਪੇ ਕਰਦੇ ਰਹਿਣ ਦੋਵੇਂ ਜੀ।
ਸਾਨੂੰ ਨਹੀਂ ਲੋੜ ਹੈਗੀ ਕੁਛ ਵੀ ਕਰਨ ਦੀ।
ਉਹ ਮੁੰਡੇ ਮੇਰੇ ਦੀ ਗੱਲ ਸੁਣ ਲਾ, ਉਹਨੇ ਮੈਨੂੰ ਅਜੇ ਤੱਕ ਨਹੀਂ ਦੱਸਿਆ। ਇਹਨੂੰ ਘਲਾਇਆ ਵੀ ਤੂੰ ਮੰਮੀ ਨਾਲ ਗੱਲ ਕਰਕੇ ਆ।
ਨਹੀਂ ਬਹਿੰਦੇ ਦੋਵੇਂ ਜਾਣੇ ਸਲਾਹ ਕਰਦੇ ਕਿ ਮੰਮੀ ਇੱਦਾਂ ਜਨਮ ਦਿਨ ਮਨਾਉਣਾ ਵਾ, ਰਿਸ਼ਤੇਦਾਰ ਕਿਹਨੂੰ ਸੱਦੀਏ ਤੇ ਕਿਹਨੂੰ ਨਹੀਂ ਸੱਦਣਾ।
ਉਹੋ ਹੀ ਤਾਂ ਸੰਦੀਪ ਗੱਲ ਵਾ, ਪਹਿਲਾਂ ਚਲਾਕੀਆਂ ਕਰ ਲੈਂਦੇ ਆ ਤੇ ਮੁੜ ਕੇ ਕਹਿੰਦੇ ਆ ਵੀ ਮੰਮੀ ਸਾਡੇ ਵੱਲ ਦੀ ਗੱਲ ਨਹੀਂ ਕਰਦੀ। ਮੰਮੀ ਫੇਰ ਗੱਲ ਤੁਹਾਡਾ ਸਿਰ ਕਰੇ, ਕੀ ਕਰੇ ਮੰਮੀ?
ਬੜੀ ਚਲਾਕ ਬੁੱਢੀ ਆ ਉਹ।
ਉਹਨੂੰ ਮਗਰ ਲਾਇਆ ਜੋਬਨ ਨੂੰ, ਉਹ ਤੇ ਨਾ ਥੱਲੇ ਲੱਗਾ ਵਾ, ਜਿੱਦਾਂ ਕਹਿੰਦੀ ਆ ਨਾ ਉਦਾਂ ਹੀ ਮੰਨੀ ਜਾਣ ਡਿਆ ਵਾ, ਇੱਕ ਵਾਰਾ ਦਿਮਾਗ ਤੋਂ ਕੰਮ ਨਹੀਂ ਲੈਂਦਾ।
ਕਰੀ ਜਾਣ ਦੋ, ਕਰੀ ਜਾਣ ਦੋ ਜੋ ਕਰਦੇ, ਸਾਨੂੰ ਕੀ ਆ।
ਸੰਦੀਪ, ਮੈਂ ਤੇ ਤੈਨੂੰ ਥੱਲੇ ਵੇਖਣ ਡਈ ਹਾਂ ਤੇ ਤੂੰ ਕੋਠੇ ਤੇ ਬੈਠੀ ਆ।
ਮੈਂ ਕਿਹਾ ਚੱਲ ਧੁੱਪ ਸੇਕ ਲੈਨੀ, ਅੱਜ ਛੁੱਟੀ ਸੀ।
ਅੱਛਾ ਅੱਛਾ, ਮੈਂ ਨਾ ਅੱਗੇ ਮੰਮੀ ਨੂੰ ਵੀ ਦੱਸਿਆ ਸੀ ਤੇ ਤੁਹਾਨੂੰ ਵੀ ਦੱਸਣ ਆਈ ਆ ਵੀ ਕੱਲ੍ਹ ਨਾ ਸਾਡਾ ਇਰਾਦਾ ਵਾ ਵੀ ਅਨਮੋਲ ਦਾ ਜਨਮ ਦਿਨ ਮਨਾ ਲਈਏ, ਤੇ ਤੁਹਾਨੂੰ ਛੁੱਟੀ ਹੈ ਕੱਲ੍ਹ?
ਜੋਤ ਕੋਈ ਗੱਲ ਨਹੀਂ, ਵੇਖ ਲਾਂਗੇ ਜੇ ਛੁੱਟੀ ਮਿਲ ਜੂਗੀ। ਮਨਾਉਣਾ ਤੇ ਤੂੰ ਸ਼ਾਮ ਨੂੰ ਹੀ ਆ ਜਨਮ ਦਿਨ। ਤੇ ਮੇਰੀ ਗੱਲ ਸੁਣ, ਗੁੱਸਾ ਨਾ ਕਰੀ ਮੇਰੀ ਗੱਲ ਦਾ। ਆ ਜਨਮ ਦਿਨ ਕਿਉਂ ਮਨਾਉਣਾ ਵਾ? ਅੱਗੇ ਤੇ ਕਦੀ ਮਨਾਇਆ ਨਹੀਂ ਆ, ਹੁਣ ਕੀ ਲੋੜ ਆ? ਜਿਹੜੇ ਚਾਰ ਪੈਸੇ ਹੈਗੇ ਨਾ ਕੋਲ ਰੱਖ ਲਓ, ਗਾਂਹ ਲੋੜ ਪੈਣੀ ਆ। ਹੁਣ ਤੁਸੀਂ ਇੱਦਾਂ ਨਾ ਉਜਾੜੀ ਜਾਓ ਪੈਸੇ।
ਸੰਦੀਪ, ਮੈਂ ਤੇ ਕਿਹਾ ਸੀ ਵੀ ਨਾ ਕਰੋ, ਪਰ ਅਨਮੋਲ ਦੇ ਪਾਪਾ ਨਹੀਂ ਮੰਨਦੇ। ਕਹਿੰਦੇ ਸੀ ਹਰ ਵਾਰੀ ਵਿਚਾਰਾ ਰਹਿ ਜਾਂਦਾ ਆ, ਕਦੀ ਕਹਿੰਦਾ ਵਾ ਸਕੂਲ ਮੈਂ ਆਹ ਖੜਨਾ ਵਾ ਤੇ ਪੈਸੇ ਹੱਥੋਂ ਫਿਰ ਰਹਿ ਜਾਂਦਾ ਵਾ। ਤੇ ਐਤਕੀ ਕਹਿੰਦੇ ਸੀ ਵੀ ਜੇ ਚਾਰ ਪੈਸੇ ਹੈਗੇ ਆ ਚੱਲ ਉਹਦਾ ਜਨਮ ਦਿਨ ਮਨਾ ਲੈਂਦੇ ਆ, ਉਹਨੂੰ ਵੀ ਖੁਸ਼ੀ ਹੋ ਜੂਗੀ, ਨਾਲੇ ਬੱਚਿਆਂ ਵਾਸਤੇ ਹੀ ਕਰਨਾ ਵਾ, ਅਸੀਂ ਕਿਹਦੇ ਵਾਸਤੇ ਜੋੜਨੇ ਪੈਸੇ।
ਚੱਲ ਮਾੜਾ ਮੋਟਾ ਮਨਾ ਲੈਂਦੇ ਆ, ਰਿਸ਼ਤੇਦਾਰ ਬੁਲਾਉਣ ਦੀ ਕੀ ਲੋੜ ਈ? ਤੈਨੂੰ ਤੇ ਪਤਾ ਕਿੰਨਾ ਖਰਚਾ ਹੋ ਜਾਂਦਾ ਵਾ।
ਉਹ ਰਿਸ਼ਤੇਦਾਰ ਕਿੰਨੇ ਕੁ ਬੁਲਾਏ ਆ ਕਿਤੇ, ਮਾਮਾ ਜੀ ਹੁਣਾਂ ਨੂੰ ਕਹਿ ਤਾ ਆ ਵੀ ਉਹ ਇਹ ਨਾ ਕਹਿਣ ਵੀ ਅਸੀਂ ਉੱਦਾਂ ਆਉਂਦੇ ਆ ਤੇ ਜਦੋਂ ਦਿਨ ਵਾਰ ਹੁੰਦਾ ਵਾ ਉਦੋਂ ਬੁਲਾਉਂਦੇ ਨਹੀਂ ਹੈਗੇ। ਬਾਕੀ ਨਹੀਂ ਹੋਰ ਕਿਸੇ ਨੂੰ ਕਿਹਾ, ਨਾਲੇ ਆ ਤਾਇਆ ਤਾਈ ਜੀ ਨੂੰ ਕਿਹਾ ਵਾ ਤੇ ਬਾਕੀ ਆਪਾਂ ਘਰ ਦੇ ਜੀ ਆ।
ਚੱਲ ਮਰਜ਼ੀ ਵੇਖੋ ਆਪਣੀ।
ਨਾਲੇ ਜੋਤ, ਤੂੰ ਹਾਂ ਕੀ ਗੱਲ ਕੀਤੀ ਵੀ ਸਕੂਲ ਉਹ ਕਹਿੰਦਾ ਵਾ ਮੈਂ ਆਹ ਚੀਜ਼ ਖੜਨੀ। ਪਹਿਲਾਂ ਵੀ ਤੇ ਸਕੂਲ ਵਾਸਤੇ ਸਮਾਨ ਲੈ ਕੇ ਦਿੰਦੇ ਹੀ ਰਹੇ ਆ ਨਾ। ਜਿੰਨਾ ਉਹਨੇ ਕਹਿਣਾ, ਜੇ ਉਹਨੇ ਕਹਿਣਾ ਆਪਣੇ ਦਾਦੇ ਨੂੰ ਚੋਕਲੇਟਾਂ ਲਿਆ ਦਿਓ, ਉਹਨਾਂ ਨੇ ਉਹ ਲਿਆ ਦੇਣੀਆਂ। ਜੇ ਕਹਿਣਾ ਕੁਰਕੁਰੇ ਖੜਨੇ, ਉਹਨਾਂ ਨੇ ਉਹ ਲਿਆ ਦੇਣੇ। ਹਾਂ ਜਿਹੜੀ ਗੱਲ ਤੂੰ ਕੀਤੀ ਆ ਨਾ, ਮੈਨੂੰ ਹਾਂ ਚੰਗੀ ਨਹੀਂ ਲੱਗੀ। ਅੱਜ ਤੁਸੀਂ ਕਮਾਉਣ ਡੈ ਪਏ ਜੇ, ਅੱਜ ਤੁਹਾਨੂੰ ਗੱਲਾਂ ਆਉਣ ਡੈ ਪਈਆਂ ਵਾ।
ਮੰਮੀ ਜੀ, ਪਹਿਲਾਂ ਉਹ ਨਿਆਣਾ ਸੀ, ਹੁਣ ਉਹ ਸਿਆਣਾ ਹੋਈ ਜਾਂਦਾ ਵਾ, ਤੇ ਜਦੋਂ ਬੱਚਿਆਂ ਦੇ ਵਿੱਚ ਬਹਿੰਦਾ ਆ ਨਾ ਤੇ ਮੁੰਡੇ ਖਾਂਦੇ ਪੀਂਦੇ ਆ, ਕੋਈ ਨਾ ਕੋਈ ਚੀਜ਼ ਨਵੀਂ ਲਿਆਉਂਦੇ ਆ, ਘਰੋਂ ਵੀ ਬਣਾ ਕੇ ਲੈ ਜਾਂਦੇ ਆ, ਮਾਂ ਪਿਓ ਵੀ ਪੈਸੇ ਦਿੰਦੇ ਆ, ਫਿਰ ਨਿਆਣੇ ਦਾ ਜੀਅ ਕਰਦਾ ਹੀ ਆ। ਉੱਦਾਂ ਕਿਹੜਾ ਅਸੀਂ ਉਹਨੂੰ ਰੋਜ਼ ਸਕੂਲ ਪੈਸੇ ਦਿੰਦੇ ਆ। ਇਹ ਆਦਤ ਤੇ ਉਹਨੂੰ ਮੈਂ ਸ਼ੁਰੂ ਤੋਂ ਹੀ ਨਹੀਂ ਪਾਈ ਪੈਸੇ ਦੇਣ ਦੀ, ਪਰ ਦਿਨ ਵਾਰ ਤੇ ਤੇ ਜੀਅ ਕਰਦਾ ਹੀ ਆ ਨਾ ਬੱਚੇ ਦਾ।
ਚੱਲ ਕੋਈ ਗੱਲ ਨਹੀਂ, ਅੱਜ ਤੇ ਉਹ ਨਿਆਣਾ ਵਾ, ਕੱਲ ਨੂੰ ਉਹਨੇ ਸਿਆਣਾ ਵੀ ਹੋਣਾ ਵਾ, ਫਿਰ ਹਜ਼ਾਰਾਂ ਨਾ ਮੰਗਣੇ ਆ, ਦਿਆ ਕਰਿਓ ਫਿਰ। ਤੁਹਾਡੀਆਂ ਕੀਤੀਆਂ ਤੁਹਾਡੇ ਗਾੜੀ ਆਉਣੀਆਂ ਫਿਰ।
ਚੱਲ ਮੰਮੀ ਕੋਈ ਗੱਲ ਨਹੀਂ, ਛੱਡੋ, ਕਰਨੀ ਤੇ ਉਹਨਾਂ ਨੇ ਆਪਣੀ ਮਰਜ਼ੀ ਆ, ਉਹਨਾਂ ਨੇ ਕਿਹੜਾ ਸਾਡੀ ਸਲਾਹ ਲੈਣੀ ਆ।
ਚੱਲ ਕੋਈ ਨਹੀਂ, ਸੱਦ ਲਾ ਜਿਹਨੂੰ ਤੂੰ ਸੱਦਣਾ ਵਾ, ਅਸੀਂ ਪ੍ਰੋਗਰਾਮ ਵੇਖ ਲਾਂਗੇ ਕਿੱਦਾਂ ਦਾ ਕਰਦੇ ਜੇ ਨਾਲੇ।
ਚਲੋ ਕੋਈ ਨਹੀਂ ਮੰਮੀ ਜੀ, ਫਿਰ ਮੈਂ ਇਹਨਾਂ ਨੂੰ ਕਹਿ ਦਿੰਦੀ।
ਗੱਲਾਂ ਵੇਖ ਲਓ ਕਿਦਾਂ ਦੀਆਂ ਕਰਦੀ ਏ।
ਮੈਨੂੰ ਤਾਂ ਸੰਦੀਪ ਇਹਦੀ ਸਮਝ ਨਹੀਂ ਆਉਂਦੀ।
ਜਿੱਦਾਂ ਨਾ ਅੱਗੇ ਕੁਝ ਮਿਲਦਾ ਹੀ ਨਹੀਂ ਹੁੰਦਾ ਮੁੰਡੇ ਨੂੰ, ਹੁਣ ਕੀ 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 ਚਾਰ ਪੈਸੇ ਕਮਾਉਣ ਲੱਗ ਪਿਆ ਤੇ ਅੱਜ ਗੱਲਾਂ ਆਉਣ ਲੱਗ ਪਈਆਂ ਇਹਨੂੰ।
ਸਾਰਾ ਖਰਚਾ ਕਰਦੇ ਰਹੇ ਆ ਤੇ ਕੀਤਾ ਕਰਾਇਆ ਖੂਹ 'ਚ ਪੈ ਗਿਆ ਹੀ ਵੇਖ ਲਾ। ਮੱਥੇ ਤੱਖਾਂ ਹੋ ਗਈਆਂ ਉਹਦੀਆਂ, ਉਹਨੂੰ ਤਾਂ ਬੰਦਾ ਲੱਭਣ ਨਹੀਂ ਡਿਆ ਹੁਣ ਵੀ ਮੇਰੀਆਂ ਜ਼ਰੂਰਤਾਂ ਇਹ ਪੂਰੀਆਂ ਕਰਦੇ ਰਹੇ ਆ।
ਜਦੋਂ ਮੁੱਕ ਗਏ ਨਾ ਪੈਸੇ, ਫਿਰ ਇਹਨਾਂ ਨੇ ਵੇਖਣਾ ਤਾਂ ਠਾਂ।
ਚੱਲ ਕੋਈ ਗੱਲ ਨਹੀਂ, ਤੇਲ ਵੇਖੋ, ਤੇਲ ਦੀ ਧਾਰ ਵੇਖੋ ਗਾੜੀ ਗਾੜੀ ਕੀ ਬਣਦਾ ਵਾ।
ਚਲੋ ਸਾਨੂੰ ਨੀ ਟੈਨਸ਼ਨ ਲੈਣ ਦੀ ਲੋੜ, ਅਸੀਂ ਤੇ ਪ੍ਰੋਗਰਾਮ ਵੇਖਣਾ ਵਾ।
ਮੈਂ ਤਾਂ ਹੀ ਤੈਨੂੰ ਕਿਹਾ ਸੀ, ਮੈਂ ਕਿਹਾ ਛੁੱਟੀ ਕਰ ਲਈ, ਵੇਖੀ ਸਹੀ ਮਾਂ ਪਿਓ ਕੀ ਲਿਆਉਂਦਾ ਵਾ। ਮਾਮੇ ਮਾਮੀ ਨੂੰ ਤਾਂ ਪਹਿਲਾਂ ਕਹਿ ਤਾ, ਉਹ ਮੇਰੇ 'ਚ ਪੇਕੇ ਆ, ਪਿਓ ਕੀ ਲੈ ਕੇ ਆਉਂਦੇ ਆ।
ਮੰਮੀ ਹੁਣਾਂ ਨੂੰ ਕੋਈ ਗੱਲ ਕਹਿ ਦੋ ਸਹੀ, ਇਹਨਾਂ ਕੋਲ ਤੇ ਸਾਡੀ ਖੁਸ਼ੀ ਵੀ ਨਹੀਂ ਵੇਖੀ ਜਾਂਦੀ। ਅਸੀਂ ਕਿਹੜਾ ਇਹਨਾਂ ਕੋਲ ਕੋਈ ਪੈਸਾ ਧੇਲਾ ਮੰਗਣ ਡੇ ਆ। ਚੱਲ ਮੁੰਡੇ ਦਾ ਜਨਮ ਦਿਨ ਆ, ਸਗੋਂ ਖੁਸ਼ੀ ਖੁਸ਼ੀ ਕਹਿਣ, ਕੋਈ ਨਹੀਂ ਪੁੱਤ, ਹੁਣ ਤੁਸੀਂ ਕੰਮ ਕਰਦੇ ਜੇ, ਜਿੱਦਾਂ ਤੁਹਾਡਾ ਜੀਅ ਕਰਦਾ ਉੱਦਾਂ ਹੀ ਮਨਾ ਲਓ। ਸੰਦੀਪ ਤੇ ਮੰਮੀ ਕਦੇ ਨਹੀਂ ਖੁਸ਼ ਹੋਏ ਸਾਡਾ ਕੰਮ ਵੇਖ ਕੇ, ਸਗੋਂ ਇਹਨਾਂ ਨੂੰ ਤੇ ਇੰਨੀ ਖੁਸ਼ੀ ਹੋਣੀ ਚਾਹੀਦੀ ਆ ਵੀ ਚੱਲ ਆਪਣੀ ਕੰਮੀ ਲੱਗੇ ਆ, ਜੇ ਕੋਈ ਕੋਲ ਪੈਸਾ ਹੈਗਾ ਵਾ ਫੇਰ ਹੀ ਵਰਤਦੇ ਆ। ਸੰਦੀਪ ਨੂੰ ਨਾ ਆਪਣੀ ਨੌਕਰੀ ਦਾ ਹੰਕਾਰ ਲੈ ਕੇ ਬਹਿ ਚੱਲਿਆ ਵਾ। ਪਤਾ ਨਹੀਂ ਰੱਬਾ ਇਹਨਾਂ ਨੂੰ ਸਮਝ ਕਦੋਂ ਆਉਣੀ ਆ ਵੀ ਕਿਸੇ ਦੀ ਖੁਸ਼ੀ 'ਚ ਖੁਸ਼ ਵੀ ਹੋਈਦਾ ਵਾ। ਇਹਨਾਂ ਨੂੰ ਕਹਿੰਦੀ ਆ ਵੀ ਅਸੀਂ ਰਹਿਣ ਹੀ ਦਿੰਨੇ ਆ, ਉਹੀ ਪੈਸੇ ਤੁਸੀਂ ਮੁੰਡੇ ਨੂੰ ਦੇ ਦਿਓ, ਕੋਈ ਚੀਜ਼ ਲਿਆ ਦਾਂਗੇ। ਬੋਲਦੇ ਨਹੀਂ।
ਹਾਂਜੀ,
ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਕੀ ਗੱਲ ਕਰਨੀ?
ਤੁਸੀਂ ਕਹਿੰਦੇ ਸੀ ਨਾ ਅਨਮੋਲ ਦਾ ਜਨਮ ਦਿਨ ਮਨਾਉਣਾ ਵਾ, ਮੈਂ ਤਾਂ ਕਹਿੰਦੀ ਵੀ ਰਹਿਣ ਹੀ ਦਿਓ,
ਆਹੋ, ਰਹਿਣ ਦੋ। ਉਹ ਕਿਉਂ?
ਉਹੀ ਕੋਈ ਚੀਜ਼ ਲਿਆ ਦਾਂਗੇ ਮੁੰਡੇ ਨੂੰ।
ਉਹ ਗੱਲ ਕੀ ਹੋਈ ਹੈ, ਗੱਲ ਤੇ ਦੱਸੋ।
ਘਰ ਦੇ ਵਿੱਚ ਤੇ ਕੋਈ ਰਾਜ਼ੀ ਨਹੀਂ ਨਾ ਹੈਗਾ ਸਾਡੀ ਗੱਲ ਨਾਲ। ਜੇ ਅਸੀਂ ਕਹਿ ਹੀ ਦਿੱਤਾ ਵਾ ਵੀ ਅਨਮੋਲ ਦਾ ਜਨਮ ਦਿਨ ਮਨਾਉਣਾ ਵਾ, ਸਾਨੂੰ ਵੀ ਪਤਾ ਵਾ ਵੀ ਸਾਡੇ ਕੋਲ ਕਿੰਨੇ ਪੈਸੇ ਆ ਤੇ ਕਿੰਨੇ ਖਰਚ ਕਰਨੇ ਆ ਤੇ ਕਿੱਥੇ ਵਰਤਣੇ ਆ, ਪਰ ਪਤਾ ਨਹੀਂ ਘਰਦਿਆਂ ਨੂੰ ਕੀ ਹੋ ਗਿਆ ਵਾ। ਜੇ ਸੰਦੀਪ ਕੋ ਗਈ ਆ, ਉਹ ਵੀ ਅੱਗੋਂ ਪੈਸੇ ਸਾਂਭ ਲਓ, ਅੱਗੇ ਲੋੜ ਆ, ਅੱਗੇ ਦੀ ਅੱਗੇ ਵੇਖੀ ਜਾਊਗੀ। ਮੰਮੀ ਦਾ ਵੀ ਇਹੋ ਹਾਲ ਆ।
ਮੇਰੀ ਗੱਲ ਸੁਣੋ, ਇਹ ਚਾਹੁੰਦੇ ਹੀ ਨਹੀਂਗੇ ਵੀ ਅਸੀਂ ਆਪਣੀ ਮਰਜ਼ੀ ਨਾਲ ਕੋਈ ਕੰਮ ਕਰੀਏ। ਜੇ ਮੈਂ ਆਪਣਾ ਕੰਮ ਸ਼ੁਰੂ ਕੀਤਾ, ਉਹ 'ਚ ਵੀ ਡਿੱਕਾ ਡਾਉਂਦੇ ਸੀ। ਹੁਣ ਸਾਡੇ ਮੁੰਡੇ ਦਾ ਜਨਮਦਿਨ ਕੀ ਅਸੀਂ ਮਨਾਉਣਾ ਨਹੀਂਗਾ?
ਤੇ ਜੇ ਮੈਂ ਕਹਿਤਾ ਵੀ ਮਾਮਾ ਜੀ ਹੁਣਾਂ ਨੂੰ ਤੇ ਤਾਇਆ ਜੀ ਹੁਣਾਂ ਨੂੰ ਬੁਲਾਇਆ ਵਾ, ਇਹ ਰਿਸ਼ਤੇਦਾਰ ਕੀ ਕਰਨੇ ਸੀ, ਦੋ ਪਕੌੜੇ ਕੱਢੋ ਤੇ ਜਨਮ ਦਿਨ ਮਨਾਇਆ ਜਾਂਦਾ ਵਾ।
ਤੂੰ ਕੋਈ ਗੱਲ ਨੀ, ਫਿਕਰ ਨਾ ਕਰੋ, ਤੁਸੀਂ ਤਿਆਰੀ ਆਪਣੀ ਕਰੀ ਜਾਓ, ਠੀਕ ਹੈ ਨਾ? ਸਮਾਨ ਮੈਂ ਤੁਹਾਨੂੰ ਕੱਲ ਲੈ ਕੇ ਦਊਂਗਾ, ਅਸੀਂ ਮਨਾਉਣਾ ਮੁੰਡੇ ਦਾ ਜਨਮਦਿਨ।
ਤਿਆਰੀ ਇਸ ਘਰ 'ਚ ਕੀ ਕਰਨੀ ਆ?
ਕੋਈ ਗੱਲ ਨਹੀਂ, ਤੁਸੀਂ ਕਰੋ ਕੰਮ ਜਿਹੜੇ ਕਰਨ ਵਾਲੇ, ਮੈਂ ਡੈਡ ਨੂੰ ਕਹਿੰਦਾ ਨਾਲੇ।
ਲੈ ਦੱਸ ਵੀ ਖੁਸ਼ੀ ਦੀ ਗੱਲ ਵੀ ਨਹੀਂ ਇਹਨਾਂ ਕੋਲ ਜਰੀ ਜਾਂਦੀ ਹੈਗੀ। ਖਰੇ ਕਿਦਾਂ ਦਾ ਸੁਭਾਅ ਹੋ ਗਿਆ ਇਹਨਾਂ ਦਾ। ਨੌਕਰੀਆਂ ਕਾਹਦੀਆਂ ਇਹਨਾਂ ਕੋ ਆ ਗਈਆਂ ਨੇ ਤੇ ਹਵਾ ਹੀ ਬਦਲ ਗਈ। ਡੈਡੀ ਨੂੰ ਦੱਸਣਾ ਵਾ ਕਿ ਕੱਲ ਘਰੇ ਰਹੇ, ਤੁਸੀਂ ਨਾ ਜਾਇਓ ਕਿਸੇ ਪਾਸੇ। ਮੈਂ ਉਧਰ ਲੱਭਣੇ ਹੈ ਤੁਹਾਨੂੰ।
ਮੈਂ ਪੁੱਤ ਥੋੜਾ ਹਵੇਲੀ ਆਇਆ ਹਾਂ।
ਅੱਛਾ, ਉਹ ਮੈਂ ਨਾ ਤੁਹਾਨੂੰ ਸੁਣਾ ਦੇਣਾ ਸੀਗਾ, ਕੱਲ ਜਾਣਾ ਤਾਂ ਨਹੀਂ ਕਿਤੇ?
ਹਾਂ, ਨਾ ਨਾ, ਘਰੇ ਹੀ ਆ ਕੱਲ।
ਉਹਨਾਂ ਅਨਮੋਲ ਦਾ ਜਨਮ ਦਿਨ ਵਾ ਕੱਲ, ਤੇ ਮੈਂ ਸਗੋਂ ਜੋਤ ਨਾਲ ਡਿਆ ਸੀ ਸਲਾਹ ਕਰਨ, ਅਜੇ ਹੁਣੇ ਉਧਰ ਹਵੇਲੀ ਖਲੋਤੇ ਹਾਂ ਆਪਾਂ।
ਅੱਛਾ। ਅੱਛਾ,
ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਤੂੰ ਮੰਮੀ ਹੁਣਾਂ ਨੂੰ ਦੱਸ ਦੇ, ਸਾਡਾ ਇਰਾਦਾ ਸੀ ਵੀ ਚੱਲ ਕੱਲ ਜਨਮ ਦਿਨ ਮਨਾਉਂਦੇ ਮੁੰਡੇ ਦਾ।
ਬੜੀ ਵਧੀਆ ਗੱਲ ਵਾ।
ਯਾਰ ਉਹ ਹਰ ਵਾਰੀ ਵਿਚਾਰਾ ਰਹਿ ਜਾਂਦਾ ਵਾ, ਤੇ ਮੈਂ ਸੋਚਣ ਡਿਆ ਸੀ ਵੀ ਚੱਲ ਯਾਰ ਕੀ ਚਲੋ ਹੁਣ ਥੋੜਾ ਬਹੁਤਾ ਕਰ ਲੈਨੇ ਆ, ਚੱਲ ਭੈਣ ਭਰਾ ਸੱਦ ਲਾਂਗੇ ਨਾਲ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ। ਨਹੀਂ, ਕਰੋ ਕਰੋ, ਤੁਸੀਂ ਸੱਦੋ ਆਪਣੇ ਰਿਸ਼ਤੇਦਾਰ ਜਿੰਨੇ ਵੀ ਹੈਗੇ ਆ, ਤੇ ਵਧੀਆ ਗੱਲ ਵਾ।
ਹੂੰ
ਜੇ ਮਹਾਰਾਜ ਨੇ ਹੁਣ ਦਿੱਤੇ ਆ ਪੈਸਾ ਧੇਲਾ, ਤੇ ਚਲੋ ਚੰਗੇ ਥਾਂ ਲਾਉਣਾ ਵੀ ਚਾਹੀਦਾ।
ਹਾਂਜੀ, ਉਹ ਮੈਂ ਤੇ ਇਹਨੂੰ ਸ਼ਦੈਨ ਨੂੰ ਕਹਿ ਬੈਠਾ, ਮੈਂ ਕਿਹਾ ਵੀ ਚੱਲ ਤੂੰ ਮੰਮੀ ਨੂੰ ਦੱਸ ਦੇ, ਤੇ ਮੈਂ ਕਿਹਾ ਵੀ ਚੱਲ ਕੱਲ ਦਾ ਕੋਈ ਕੰਮ ਨਾ ਰੱਖਣਗੇ ਹੋਰ।
ਅੱਛਾ,
ਤੇ ਮੰਮੀ ਤੁਹਾਨੂੰ ਪਤਾ ਅੱਗੋਂ ਹੋਰ ਹੀ ਗੱਲਾਂ ਵੀ ਤੁਹਾਡੇ ਕੋਲ ਜੇ ਆਏ ਆ ਚਾਰ ਤੁਸੀਂ ਖਰਚੀ ਜਾਣ ਡੇ ਜੇ, ਵੱਧ ਘੱਟ ਕੋ ਕੀਤੀ ਹੋਊਗੀ।
ਆਹੋ, ਇਹ ਤਾਂ ਹੈ ਹੀ ਆ। ਓਏ ਉਹਦਾ ਤੈਨੂੰ ਪਤਾ ਯਾਰ ਉਹਦੇ ਸੁਭਾਅ ਦਾ, ਜੋਬਨ ਤੂੰ ਹੀ ਕਾਹਨੂੰ ਕਹਿਣਾ ਸੀ ਉਹਨੂੰ।
ਉਹ ਫਿਰ ਮੈਂ ਕਹਿਣਾ ਹੀ ਸੀਗਾ, ਜੇ ਆਪਾਂ ਉਦਾਂ ਹੀ ਕੋਈ ਪ੍ਰੋਗਰਾਮ ਕਰਦੇ ਤੇ ਫੇਰ ਕਹਿਣਾ ਸੀ ਵੀ ਮੈਂ ਦੱਸਿਆ ਨਹੀਂਗਾ, ਸਾਨੂੰ ਗਿਣਤੀ 'ਚ ਨਹੀਂ ਗਿਣਦੇ।
ਚੱਲ ਤੁਸੀਂ ਤਗੜੇ ਹੋ ਕੇ ਕਰੋ ਪ੍ਰੋਗਰਾਮ।
ਤੇ ਉਹ ਜੋਤ ਸਗੋਂ ਕਹਿਣ ਡਈ, ਕਹਿੰਦੀ ਰਹਿਣ ਹੀ ਦਿੰਦੇ ਆਪਾਂ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਮੂੰਹੋਂ ਕੱਢਿਆ ਤੇ ਕੋਈ ਗੱਲ ਨਹੀਂ, ਮੈਂ ਕਿਹਾ ਮੁੰਡੇ ਦਾ ਕੰਮ ਵਾ।
ਨਹੀਂ ਨਹੀਂ ਨਹੀਂ, ਕਰੋ ਕਰੋ ਤੁਸੀਂ।
ਤੇ ਤੁਸੀਂ ਫਿਰ ਰੱਖਿਓ ਨਾ ਕੱਲ ਦਾ ਪ੍ਰੋਗਰਾਮ ਕੋਈ ਹੈ।
ਹਾਂ ਚਲੋ ਠੀਕ ਆ।
ਠੀਕ ਹੈ ਜੀ।
ਹਾਂ ਚੰਗਾ। ਮੈਨੂੰ ਤੇ ਰਮਨ ਦੀ ਨਹੀਂ ਆਉਂਦੀ ਗੱਲ ਦਾ ਵੀ ਜੇ ਤੈਨੂੰ ਉਹਨੇ ਪੁੱਛ ਹੀ ਲਿਆ ਵਾ ਵੀ ਜਨਮ ਦਿਨ ਮਨਾਉਣਾ, ਤੂੰ ਕਹਿ ਵੀ ਕੋਈ ਗੱਲ ਨਹੀਂ ਪੁੱਤ, ਅਸੀਂ ਨਾਲ ਵਾਂ ਤੇਰੇ, ਜਿਹਨੂੰ ਜਿਹਨੂੰ ਸੱਦਣਾ ਸੱਦ। ਅਸੀਂ ਤੂੰ ਕਾਹਨੂੰ ਡਹਿ ਪਈ ਇਹ ਕੰਮ ਕਰਨਾ। ਹੱਦ ਹੋਈ ਹੈ ਰਮਨ ਦੀ ਵੀ।
ਤੁਸੀਂ ਇੱਥੇ ਬੈਠੇ ਆ,
ਉਹ ਠੰਡ ਬੜੀ, ਮੈਂ ਅੰਦਰ ਹੀ ਬਹਿ ਗਿਆ ਫਿਰ।
ਉਹ ਲੱਗੇ ਹੁਣ ਉਜੜਨ
ਕੌਣ ਆ?
ਜੋ ਬਣਾਉਣੀ।
ਕੀ ਹੋਇਆ?
ਤੁਸੀਂ ਨਹੀਂ ਸੁਣਿਆ?
ਨਹੀਂ ਨਹੀਂ, ਕਿਹੜੀ ਗੱਲ?
ਅਨਮੋਲ ਦਾ ਜਨਮ ਦਿਨ ਮਨਾਉਣਾ ਏ।
ਅੱਛਾ,
ਜਿਹੜੇ ਚਾਰ ਪੈਸੇ ਹੈਗੇ ਆ, ਇਹਨਾਂ ਨੇ ਇੱਦਾਂ ਜਾੜ ਲੈਣੇ ਆ।
ਉਹ ਦੋ ਤਿੰਨ ਟਰੈਕਟਰ ਆਏ ਆ, ਪੈਸੇ ਜਮ੍ਹਾਂ ਹੋਏ ਹੋਣੇ ਆ, ਖਲੋ ਨਹੀਂ ਡਏ ਹੁਣ ਉਹ।
ਆਈ ਸੀ ਮੇਰੇ ਵੱਲ, ਕਹਿਣ ਡਈ ਸੀ ਕਿ ਛੁੱਟੀ ਕਰ ਲਿਓ ਸਕੂਲੋਂ, ਜਨਮ ਦਿਨ ਮਨਾਉਣਾ ਵਾ।
ਅੱਛਾ, ਉਹ ਰਹਿਣ ਦੇ, ਆਪਾਂ ਛੁੱਟੀ ਨਹੀਂ ਕਰਨੀ।
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਵੇਖ ਲਾਂਗੇ, ਸ਼ਾਮ ਨੂੰ ਹੀ ਮਨਾਉਣਾ ਤੁਸੀਂ ਜਨਮ ਦਿਨ।
ਦੱਸਿਆ ਟਾਈਮ ਕਿਹੜੇ ਟਾਈਮ ਬਣਾਉਣਾ?
ਇੰਨਾ ਟਾਈਮ ਨਹੀਂ ਦੱਸਿਆ। ਉਹ ਤੇ ਮੈਂ ਹੀ ਗੱਲ ਕੀਤੀ, ਮੈਂ ਸ਼ਾਮ ਨੂੰ ਮਨਾਉਣਾ, ਕਹਿੰਦੀ ਆਹੋ।
ਅੱਛਾ, ਤੂੰ ਹਾਂ ਕੀਤੀ ਹੈ ਕਿ ਨਹੀਂ?
ਮੈਂ ਮਾੜਾ ਮੋਟਾ ਕਿਹਾ ਹੀ ਆ, ਕਰ ਲਾਂਗੇ ਕੋਈ ਗੱਲ ਨਹੀਂ, ਨਾਲੇ ਤਮਾਸ਼ਾ ਵੇਖਾਂਗੇ ਕੀ ਕਰਦੇ ਆ।
ਇਹਦੇ ਸਹੁਰੇ ਨੇ ਜੋ ਬੰਦੇ
ਸਾਰਿਆਂ ਨੂੰ ਸੱਦਿਆ ਵਾ ਇਹਨੇ, ਵੇਖਾਂਗੇ ਨਾਲੇ ਭਲਾ ਕੀ ਲਿਆਉਂਦੇ ਆ ਸਹੁਰੇ।
ਉਹ ਲਿਆਉਣਾ ਉਹਨਾਂ ਦਾ ਕੀ ਆ? ਅੱਗੇ ਕੀ ਲਿਆਂਦਾ ਵਾ?
ਉੱਦਾਂ ਤਾਂ ਬੜੀਆਂ ਗੱਲਾਂ ਕਰਦੀ ਐ।
ਅੱਗੇ ਵੇਖਿਆ ਹੀ ਆ ਕਿੰਨੀ ਵਾਰੀ ਆਉਂਦੇ, ਕੀ ਲੈ ਕੇ ਆਉਂਦੇ ਆ।
ਮੈਂ ਤਾਂ ਸਮਝਾਇਆ ਸੀ, ਮੈਂ ਕਿਹਾ ਗੁੱਸਾ ਨਾ ਕਰੀ ਮੇਰੀ ਗੱਲ ਦਾ, ਏਦਾਂ ਮੈਂ ਕਿਹਾ ਪੈਸੇ ਨਾ ਜਾੜੋ।
ਉਹਨਾਂ ਨੂੰ ਨਹੀਂ ਸਮਝ ਆਉਣੀ ਹੁਣ, ਕਿਉਂਕਿ ਚਾਰ ਦੁੱਕੀਆਂ ਲੱਭਣ ਡੈ ਪਈਆਂ ਵਾ।
ਗੱਲ ਤੇ ਉਹੀ ਹੋ ਗਈ ਨਾ, ਕਿਸੇ ਦਾ ਮੂੰਹ ਲਾਲ ਵੇਖ ਕੇ ਨਾ ਇਹਨਾਂ ਨੇ ਆਪਣੇ ਚਪੇੜਾ ਮਾਰ ਮਾਰ ਲਾਲ ਕਰ ਲੈਣਾ ਮੂੰਹ।
ਇਹਨਾਂ ਨਵੇਂ ਨਵੇਂ ਪੈਸੇ ਵੇਖੇ ਆ, ਚਾਰ ਪੈਸੇ ਆ ਗਏ ਆ ਨਾ, ਉਹ ਵੇਖ ਕੇ ਰਿਹਾ ਨਹੀਂ ਜਾਣ ਡਿਆ। ਅੱਗੇ ਕਿਹੜਾ ਜਨਮ ਦਿਨ ਨਹੀਂ ਮਨਾਉਂਦੇ ਰਹੇ, ਗੁਰਦੁਆਰਾ ਸਾਹਿਬ ਡੱਬਾ ਦੇ ਕੇ ਆਉਂਦੇ।
ਉਹ ਭਲਾ ਕੀ ਕਹਿੰਦੀ ਆ ਅੱਗਿਓਂ, ਕਹਿੰਦੀ ਅੱਗੇ ਅਨਮੋਲ ਨੂੰ ਕੁਝ ਨਹੀਂ ਮਿਲਦਾ ਰਿਹਾ। ਮੰਮੀ ਨੂੰ ਚੜਿਆ ਗੁੱਸਾ, ਮੰਮੀ ਨੇ ਤਾਂ ਫਿਰ ਸੁਣਾਈਆਂ ਚਾਰ।
ਅੱਛਾ, ਕੀ ਨਹੀਂ ਲੈ ਕੇ ਦਿੰਦੇ ਰਹੇ ਉਹਨੂੰ ਦੱਸ ਭਲਾ ਆਪਾਂ।
ਮੰਮੀ ਨੇ ਵੀ ਇਹੋ ਗੱਲ ਕਹੀ, ਕਹਿੰਦੀ ਅੱਗੇ ਵਿਚਾਰਾ ਮੁੰਡਾ ਮੰਗਦਾ ਹੁੰਦਾ ਸੀ, ਮੈਨੂੰ ਆਹ ਚੀਜ਼ ਲੈ ਦਿਓ ਮੰਮੀ, ਟੌਫੀਆਂ ਲੈ ਦਿਓ ਮੰਮੀ, ਆਹ ਕਰ ਦਿਓ।
ਜਿੰਨਾ ਜਿੰਨਾ ਮਰਜ਼ੀ ਕਿਸੇ ਦਾ ਕਰ ਲੋ, ਕਦੀ ਕਿਸੇ ਨੇ ਕਦਰ ਨਹੀਂ ਪਾਉਣੀ, ਵੇਖ ਲਾ।
ਇਹਨਾਂ ਨੇ ਨੀ ਗੁਣ ਪਾਉਣਾ ਇਹਨਾਂ ਦਾ, ਜਿੰਨਾ ਮਰਜ਼ੀ ਕਰ ਲਓ।
ਕੀ ਨਹੀਂ ਕੀਤਾ ਮੈਂ ਮੁੰਡੇ ਲਈ, ਵੇਖ ਲਾ। ਜੋ ਅਗਮ ਲਈ ਲੈ ਕੇ ਆਉਂਦਾ ਰਿਹਾ ਨਾ, ਪਹਿਲਾਂ ਉਹਦੇ ਲਈ ਲੈ ਕੇ ਆਉਂਦਾ ਰਿਹਾ।
ਜਾੜ ਲੈਣ ਦੋ ਸਾਨੂੰ, ਜਾੜ ਲੈਣ ਦੋ ਸਾਨੂੰ ਕੀ ਆ, ਸਾਡਾ ਕੀ ਜਾਣ ਡਿਆ, ਇਹਨਾਂ ਦੇ ਜਾਣੇ ਆ।
ਚੱਲ ਕੋਈ ਗੱਲ ਨਹੀਂ, ਕੱਲ ਛੁੱਟੀ ਕਰ ਹੀ ਲਵਾਂਗੇ, ਫਿਰ ਵੇਖ ਲਾਂਗੇ।
ਆਹ ਨਾਲ ਤਮਾਸ਼ਾ ਵੇਖਾਂਗੇ ਕੀ ਕਰਦੇ ਭਲਾ ਇਹ।
ਆ ਵੇਖਨੇ ਉਹ ਸਹੁਰੇ ਕੀ ਲੈ ਕੇ ਆਉਂਦੇ ਆ।
ਕਮ ਸੇ ਕਮ ਚੱਲ ਸਾਡੇ ਨਾਲ ਸਲਾਹ ਨਹੀਂ ਕਰਨੀ ਸੀ, ਮੰਮੀ ਨਾਲ ਦੱਸ ਦਿੰਦੇ ਕਿ ਅਸੀਂ ਜਨਮ ਦਿਨ ਮਨਾਉਣਾ ਵਾ।
ਚੱਲ ਕੋਈ ਗੱਲ ਨਹੀਂ, ਜੋ ਮਰਜ਼ੀ ਕਰ ਦੇਣਾ, ਸਾਨੂੰ ਕੀ ਆ।
ਚੱਲ ਮੰਮੀ ਨਾਲ ਸਾਥ ਹੀ ਦੇਣਾ ਸੀ ਕਿ ਕਿਸੇ ਚੀਜ਼ ਦੀ ਲੋੜ ਵਾ ਤੇ ਚੱਲ ਅਸੀਂ
ਉਹ ਡੈਡੀ ਜੋ ਹੈਗਾ ਸਾਥ ਦੇਣ ਨੂੰ।
ਕਰਦੇ ਰਹਿਣ ਜੋ ਕਰਨਾ ਵਾ। ਅਸੀਂ ਤੇ ਚੁੱਪ ਕਰਕੇ ਨਾ ਤੇ ਮੈਂ ਕੋਈ ਕੰਮ ਕਰਨਾ ਵਾ, ਚੁੱਪ ਕਰਕੇ ਬੈਠੇ ਰਹਿਣਾ ਸੀ ਮਾਵਾਂ ਧੀਆਂ ਨੇ।
ਕੋਈ ਗੱਲ ਨਹੀਂ। ਚੱਲ ਠੀਕ ਹੈ, ਕੋਈ ਗੱਲ ਨਹੀਂ। ਰੋਟੀ ਬਣੀ ਗਈ, ਰੋਟੀ ਲੈ ਕੇ ਆਉਂ।
ਮੈਂ ਲਿਆਉਣੀ ਰੋਟੀ, ਤੁਸੀਂ ਬੈਠੋ।
ਵੇਖ ਲੈ ਇਹਨਾਂ ਦੇ ਕੰਮ ਵੀ, ਜੇ ਚਾਰ ਪੈਸੇ ਹੈਗੇ ਤਾਂ ਸਾਂਭ ਲਓ, ਜਨਮ ਦਿਨ ਮਨਾਉਣੇ ਆ ਇਹਨੇ।